ਪੰਜਾਬ ਦੇ ਪਿੰਡਾਂ ਵਿੱਚ ਕੰਮ ਕਰਦੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਯਾਨੀ ਕਿ ਆਰਐਮਪੀ ਡਾਕਟਰਾਂ ਦੀਆਂ ਮੰਗਾਂ ਨੂੰ ਬੁਢਲਾਡਾ ਤੋਂ ਵਿਧਾਇਕ ਬੁੱਧਰਾਮ ਜੀ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਉਛਾਲਿਆ ਤੇ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਨ ਦਾ ਭਰੋਸਾ ਦਿਵਾਇਆ, ਤਾਂ ਉਹਨਾਂ ਨੂੰ ਬੜੀ ਖੁਸ਼ੀ ਦੀ ਲਹਿਰ ਫੈਲ ਗਈ। ਇਸ ਮੌਕੇ ਹਲਕਾ ਤਲਵੰਡੀ ਸਾਬੋ ਦੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਨੇ ਮੀਟਿੰਗ ਕਰਕੇ ਉਸ ਬਿਆਨ ਦੀ ਸ਼ਲਾਘਾ ਕਰਦੇ ਨਜ਼ਰ ਆਏ ਤੇ ਇਸ ਮੌਕੇ ਉਹਨਾਂ ਨੇ ਕਿਹਾ।
ਮੇਰਾ ਨਾਮ ਡਾਕਟਰ ਰਾਜਵੀਰ ਸਿੰਘ ਜੀ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਬਠਿੰਡਾ ਦਾ ਮੈਂ ਚੇਅਰਮੈਨ ਹਾਂ।
ਕੀ ਕਹਿਣਾ ਚਾਹੁੰਦੇ ਹੋ? ਅੱਜ ਦੇਖੋ ਰਾਤ ਵਿਧਾਨ ਸਭਾ ਦੇ ਵਿੱਚ, ਕੱਲ੍ਹ ਦੀ ਗੱਲ ਹੈ, ਤੁਹਾਡੇ ਲਈ ਇੱਕ ਰਾਹਤ ਦੀ ਖਬਰ ਵਿਧਾਨ ਸਭਾ ਦੇ ਵਿੱਚ ਬੁੱਧਰਾਮ ਜੀ ਨੇ ਕਹੀ ਹੈ, ਜੋ ਪੰਜਾਬ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਬਲਾਕ ਤਲਵੰਡੀ ਸਾਬੋ ਵਿਖੇ ਮਹੀਨਾਵਾਰ ਮੀਟਿੰਗ ਵਿੱਚ ਸਾਰੇ ਡਾਕਟਰ ਸਾਥੀ ਇਕੱਤਰ ਹੋਏ ਆ। ਤੋਂ ਮੀਟਿੰਗ ਤੋਂ ਬਾਅਦ ਅਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ, ਸੌਰੀ, ਪੰਜਾਬ ਪ੍ਰਧਾਨ ਹੈ ਪ੍ਰਿੰਸੀਪਲ ਬੁੱਧਰਾਮ ਜੀ, ਸਾਡੀ ਕੱਲ੍ਹ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਆਵਾਜ਼ ਉਠਾਈ ਹੈ ਜੋ ਆਰਐਮਪੀ ਡਾਕਟਰਾਂ ਬਾਰੇ, ਤੇ ਆਪਣਾ ਸਪੀਕਰ ਸਾਹਿਬ ਨੂੰ ਬੇਨਤੀ ਕਰੀ ਹੈ ਵੀ ਇਹਨਾਂ ਨੂੰ ਰਜਿਸਟ੍ਰੇਸ਼ਨ ਕੀਤਾ ਜਾਵੇ, ਤੇ ਕਿਉਂਕਿ ਕੋਵਿਡ ਦੇ ਵਿੱਚ ਵੀ ਅੱਗੇ ਹੋ ਕੇ ਕੰਮ ਕਰ ਰਹੇ ਡਾਕਟਰ ਸਾਥੀ, 24 ਘੰਟੇ ਅਸੀਂ ਪਿੰਡਾਂ ਦੇ ਵਿੱਚ ਸਹੂਲਤ ਦਿੰਦੇ ਆ ਜੀ, ਤੇ ਉਹਦੇ ਵਿੱਚ ਸਾਡੀ ਆਵਾਜ਼ ਉਠਾਈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਪ੍ਰਿੰਸੀਪਲ ਬੁੱਧਰਾਮ ਜੀ ਦਾ।
ਕਿਸ ਤਰ੍ਹਾਂ ਕਹਿੰਦੇ ਹੋ ਵੀ ਕੀ ਕੀ ਮਤਲਬ ਹੋਣਾ ਚਾਹੀਦਾ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੋ ਸਾਡੇ ਅਸੀਂ 25 30 30 ਸਾਲ ਤੋਂ ਪ੍ਰੈਕਟਿਸ ਕਰਦੇ ਹਾਂ, ਪਿੰਡਾਂ ਵਿੱਚ ਬੈਠੇ ਹਾਂ ਜੀ ਅਸੀਂ ਕਸਬਿਆਂ 'ਚ, ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਵੇਂ ਦੂਸਰੀਆਂ ਸਟੇਟਾਂ ਜਿਵੇਂ ਪੱਛਮੀ ਬੰਗਾਲ, ਬਿਹਾਰ ਦੇ ਵਿੱਚ ਜੀ ਇਹਨਾਂ ਨੂੰ ਰਜਿਸਟਰ, ਅਸੀਂ ਕਹਿੰਦੇ ਹਾਂ ਵੀ ਸਾਨੂੰ ਕੋਈ ਤਜਰਬੇ ਦੇ ਆਧਾਰ ਤੇ ਜੀ ਸਾਨੂੰ 6 ਮਹੀਨੇ ਦਾ, 3 ਮਹੀਨੇ ਦਾ ਹੋਰ ਟ੍ਰੇਨਿੰਗ ਲਵਾ ਕੇ ਸਾਥੋਂ ਤੇ ਸਾਨੂੰ ਕੋਈ ਪ੍ਰਮਾਣ ਪੱਤਰ ਦਿੱਤੇ ਜਾਣ ਜੀ, ਕਿਉਂਕਿ ਸਾਨੂੰ ਪ੍ਰਸ਼ਾਸਨ ਦਾ ਸਾਡੇ ਤੋਂ ਮਨ ਤੇ ਜਿਹੜਾ ਡਰ ਹੈ ਵੀ ਕਈ ਵਾਰ ਪੁਲਿਸ ਪ੍ਰਸ਼ਾਸਨ ਸਾਨੂੰ ਆ ਕੇ ਤੰਗ ਪਰੇਸ਼ਾਨ ਕਰਦਾ ਜੀ, ਸਾਡੇ ਕੋਲ ਉਹ ਪ੍ਰਮਾਣ ਪੱਤਰ ਦਿੱਤੇ ਜਾਣ।
ਇਹ ਵੀ ਮੁੱਦਾ ਉੱਠਿਆ ਸੀਗਾ ਉੱਥੇ ਵੀ ਮਤਲਬ ਕੋਈ ਨਸ਼ਾ ਵਗੈਰਾ ਨਾ ਵੇਚਣਾ, ਕੀ ਕਿਵੇਂ ਲੈਣਾ, ਤੁਹਾਡੀ ਜਥੇਬੰਦੀ 'ਚ ਕੋਈ ਨਸ਼ਾ ਵਗੈਰਾ ਤਾਂ ਨਹੀਂ?
ਦੇਖੋ ਜੀ, ਅਸੀਂ ਜਿਹੜਾ ਯੂਨੀਅਨ ਦੇ ਵਿੱਚ ਸਾਡੇ ਆਰਐਮਪੀ ਡਾਕਟਰ ਹੈਗੇ, ਮੈਂਬਰ ਹੈਗੇ, ਸਾਡੀਆਂ ਭੈਣਾਂ ਵੀ ਲੇਡੀਜ਼ ਸਾਡੇ ਪ੍ਰੈਕਟਿਸ ਕਰਦੇ ਆ, ਅਸੀਂ ਸਾਰਿਆਂ ਨੂੰ ਪਹਿਲਾਂ ਇਹੀ ਕਾਉਂਸਲਿੰਗ ਕਰਦੇ ਆ ਵੀ ਸਾਡਾ ਮੈਂਬਰ ਨਾ ਬਣੋ ਜੇ ਕੋਈ ਨਸ਼ਾ ਵੇਚਦਾ ਹੈ, ਨਸ਼ਾ ਕਰਦੇ ਵੀ ਹੈ। ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ, ਕਿਉਂਕਿ ਆਪਾਂ ਨੂੰ 24 ਘੰਟੇ ਆਪਣੇ ਤੱਕ ਪਬਲਿਕ ਨੂੰ ਲੋੜ ਪੈਂਦੀ ਹੈ, ਕਿਸੇ ਵੇਲੇ ਵੀ ਆਪਾਂ ਨੂੰ ਪੇਸ਼ੈਂਟ ਆ ਜਾਏ ਤਾਂ ਆਪਾਂ ਨੂੰ ਅਟੈਂਡ ਕਰ ਸਕੀਏ, ਤੇ ਨਸ਼ਾ ਵੇਚਣਾ ਦੂਰ ਦੀ ਗੱਲ ਹੈ ਜੀ, ਅਸੀਂ ਉਹਨੂੰ ਮੈਂਬਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਕੁਲਵੀਰ ਸਿੰਘ, ਪਿੰਡ ਤਰਖਾਨ ਵਾਲਾ, ਐਮਪੀਏਪੀ ਬਲਾਕ ਪ੍ਰਧਾਨ ਤਲਵੰਡੀ ਸਾਬੋ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਤੁਹਾਡਾ ਮੁੱਦਾ ਚੁੱਕਿਆ ਹੈ, ਕਿਸ ਤਰ੍ਹਾਂ ਲੈਂਦੇ?
ਹਾਂ, ਸਾਨੂੰ ਇਸ ਗੱਲ ਦੀ ਕੋਈ ਖੁਸ਼ੀ ਹੈ ਵੀ ਸਾਡੀ ਆਵਾਜ਼ ਵਿਧਾਨ ਸਭਾ ਦੇ ਵਿੱਚ ਪ੍ਰਿੰਸੀਪਲ ਬੁੱਧਰਾਮ ਜੀ ਨੇ ਉਠਾਈ ਹੈ।
ਤੇ ਸਾਡਾ ਜਿਹੜਾ ਕੰਮ ਹੈ, ਇੱਕ ਸਮਾਜ ਦੀ ਇੱਕ ਬੇਸਿਕ ਲੋੜ ਹੈ। ਸਰਕਾਰ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ, ਇਹੀ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਸ਼ਾਰਟ ਟਰਮ ਕੋਰਸ ਕਰਾ ਕੇ ਤੇ ਸਾਨੂੰ ਪ੍ਰੈਕਟਿਸ ਕਰਨ ਦੀ ਖੁੱਲ੍ਹ ਦਿੱਤੀ ਜਾਵੇ ਜਾਂ ਕੋਈ ਮੁਹੱਲਾ ਕਲੀਨਿਕਾਂ ਦੇ ਵਿੱਚ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਸਾਨੂੰ ਕੰਮ ਵੀ ਦਿੱਤਾ ਜਾਵੇ।
ਇਸ ਤਰ੍ਹਾਂ ਜੇ ਕੋਈ ਤੁਹਾਨੂੰ ਕਿਹਾ ਵੀ ਆਪ ਰੁਪਈਆ ਬਚਾ ਸਰਕਾਰ ਫੀਸ ਲੈ ਲੇ, ਕਿਸ ਤਰ੍ਹਾਂ ਸਹਿਮਤ ਹੋ?
ਹਾਂ, ਅਸੀਂ ਐਗਰੀ ਹਾਂ ਜੀ। ਸਰਕਾਰ ਸਾਡੇ ਵਾਸਤੇ ਕੋਈ ਫੀਸ ਵਗੈਰਾ ਰੱਖਦੀ ਹੈ, ਸਾਡਾ ਕੋਈ ਕੋਰਸ ਕਰਾਉਣ ਵਾਸਤੇ ਕੋਈ 3 ਮਹੀਨੇ ਦਾ, 6 ਮਹੀਨੇ ਦਾ ਸ਼ਾਰਟ ਟਰਮ ਜਿਹੜਾ ਕੋਈ ਕੋਰਸ ਦਿੰਦੀ ਹੈ, ਉਹਦੀ ਅਸੀਂ ਫੀਸ ਵੀ ਪੇ ਕਰਾਂਗੇ। ਇਹਦੇ ਨਾਲ ਸਰਕਾਰ ਦੇ ਬਜਟ ਦੇ ਵਿੱਚ ਵੀ ਵਾਧਾ ਹੋਊਗਾ। ਤੇ ਜੇ ਅੱਜ ਗਿਣਤੀ ਕਰੀਏ ਤਾਂ ਸਾਡੇ ਪੰਜਾਬ ਦੇ ਵਿੱਚ 1.5 ਲੱਖ ਤੋਂ ਪਲੱਸ ਹੈ ਆਰਐਮਪੀ ਦੀ ਗਿਣਤੀ। ਤਾਂ ਉਹ ਆਪਦਾ ਨਿਰਵਿਘਨ ਕੰਮ ਕਰ ਸਕਦੇ ਆ, ਆਪਦੇ ਪਰਿਵਾਰ ਨੂੰ ਪਾਲ ਸਕਦੇ ਆ ਤੇ ਕਿਸੇ ਵਜ੍ਹਾ ਨਾਲ ਉਹਨਾਂ ਦੇ ਪੁਲਿਸ ਦਾ, ਪ੍ਰਸ਼ਾਸਨ ਦਾ ਜਾਂ ਕੋਈ ਹੋਰ ਡਰ ਨਹੀਂ ਰਹੂਗਾ। ਤੇ ਬਾਕੀ ਫਸਟ ਟਾਈਮ ਸਾਡੀ ਲੋੜ ਹੁੰਦੀ ਹੈ ਪਿੰਡਾਂ ਦੇ ਵਿੱਚ, ਅਸੀਂ ਪੇਸ਼ੈਂਟ ਨੂੰ ਇੱਕ ਮੁੱਢਲੀ ਸਹਾਇਤਾ ਵੀ ਦਿੰਦੇ ਆ, ਹਸਪੀਟਲ ਦੇ ਵਿੱਚ ਪਹੁੰਚਾਉਂਦੇ ਆ। ਇਹ ਸਾਡਾ ਪਹਿਲਾ ਕੰਮ ਹੈ।
ਜਿਸ ਤਰ੍ਹਾਂ ਇਹ ਗੱਲ ਵੀ ਆਈ ਹੈ ਵੀ ਤੁਹਾਡਾ ਕੋਈ ਕੁਝ ਬਲਾਕ ਪ੍ਰਧਾਨ ਕੋਈ ਇਹੋ ਜਿਹਾ ਤਾਂ ਨਹੀਂ ਕੋਈ ਜਦੋਂ ਜਿਹੜਾ ਨਸ਼ੇ ਵਗੈਰਾ ਵੇਚਦਾ ਹੋਵੇ, ਇਸ ਤਰੀਕੇ ਨਾਲ ਤੁਹਾਡਾ ਕੋਈ ਮਤਲਬ ਤੁਸੀਂ ਕਿਸ ਤਰ੍ਹਾਂ ਪ੍ਰਬੰਧ ਕਰਨਾ, ਉਹਦਾ ਮੈਂਬਰ ਲੈਂਦੇ ਹੋ ਜਾਂ ਨਹੀਂ?
ਹਾਂ, ਜੇ ਕੋਈ ਬੰਦਾ ਨਸ਼ੇ ਵੇਚਦਾ ਹੈ ਜਾਂ ਨਸ਼ੇ ਕਰਦਾ ਹੈ, ਉਹਦੀ ਅਸੀਂ ਸਪੋਰਟ ਨਹੀਂ ਕਰਦੇ। ਅਸੀਂ ਪਿੰਡ ਦੇ ਵਿੱਚ ਵੀ ਉਹ ਤੋਂ 5 ਸਾਲ ਦਾ ਤਜਰਬਾ ਲਿਖਾ ਕੇ ਲਵਾਂਗੇ ਜਾਂ ਪੰਚਾਇਤ ਤੋਂ ਸਹਿਮਤੀ ਲਵਾਂਗੇ ਵੀ ਇਹ ਬੰਦਾ ਠੀਕ ਹੈ, ਜਾਂ ਉਹ ਲਿਖਾ ਕੇ ਲਵਾਂਗੇ, ਤਾਂ ਉਹ ਤੋਂ ਬਾਅਦ ਅਸੀਂ ਮੈਂਬਰ ਬਣਾਵਾਂਗੇ। ਨਸ਼ੇ ਨਾਲ ਸਾਡਾ ਕੋਈ ਵਾਸਤਾ ਨਹੀਂ। ਨਸ਼ਾ ਸਮਾਜ ਦੇ ਵਿੱਚੋਂ ਅਸੀਂ ਖਤਮ ਕਰਨ ਦੇ ਵਿੱਚ ਵੀ ਪਹਿਲ ਕਰਾਂਗੇ।
ਕਿੰਨਾ ਚਿਰ ਹੋ ਗਿਆ ਤੁਹਾਡੀ ਯੂਨੀਅਨ ਨੂੰ ਬਣੀ ਨੂੰ?
ਸਾਡੀ ਯੂਨੀਅਨ ਪਿਛਲੇ 30 ਸਾਲ ਤੋਂ ਤਕਰੀਬਨ ਚੱਲ ਰਹੀ ਹੈ ਜੀ। ਹਾਂ, ਕਾਫੀ ਸਰਕਾਰਾਂ ਬਦਲਦੀਆਂ ਰਹਿੰਦੀਆਂ, ਹੁਣ ਸਾਡਾ ਮੁੱਦਾ ਉੱਠਿਆ, ਬੜਾ ਸ਼ਲਾਘਾਯੋਗ ਹੈ ਜੀ। ਹਾਂ, ਸਾਨੂੰ ਆਸ ਹੈ ਕਿ ਸਰਕਾਰ ਸਾਡੀ, ਮੰਨ ਲਓ, ਹਾਂ, ਕਿ ਸਾਡੀ ਸਪੋਰਟ ਵੀ ਕਰੂਗੀ, ਸਾਡੀ ਬਾਂਹ ਫੜੂਗੀ, ਤਾਂ ਕਿ ਅਸੀਂ ਆਪਦੀ ਪ੍ਰੈਕਟਿਸ ਨਿਰਵਿਘਨ ਕਰ ਸਕੀਏ।
ਇਸ ਮੌਕੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਮੈਂਬਰਾਂ ਵਿੱਚ doctor Rajveer Singh Dhillon, Kulveer Singh Tarkhanwala, doctor Jasvir Singh Tarkhanwala, doctor Sukhpreet Singh Mani Giana, doctor Khushi Maur, doctor Charanjit Singh Jodhpur, doctor Maghar Singh, doctor Amrit Bhundar, doctor Jagsir Singh Talwandi Sabo, doctor Jagdeep Singh Talwandi Sabo, doctor Gurpreet Singh Talwandi Sabo, doctor Mandeep Singh Sandoha, doctor Harvinder Singh Bhai Bakhtaur, doctor Arjan Bangi, doctor Manpreet Singh Bangi, doctor Parchawa Natt, doctor Gora Natt, doctor Harjinder Singh Chattewala, doctor Gurvinder Singh Gurusar, lady wing ਵਿੱਚ ਡਾਕਟਰ ਖੁਸ਼ਪ੍ਰੀਤ ਕੌਰ, ਡਾਕਟਰ ਹਰਦੀਪ ਕੌਰ, ਡਾਕਟਰ ਜਸਪ੍ਰੀਤ ਕੌਰ ਤੇ ਡਾਕਟਰ ਹਰਪ੍ਰੀਤ ਕੌਰ ਤਲਵੰਡੀ ਸਾਬੋ ਨੇ ਬਿਆਨ ਦੀ ਰੱਜ ਕੇ ਸ਼ਲਾਘਾ ਕੀਤੀ ਤੇ ਮੰਗ ਕੀਤੀ ਕਿ ਸਾਡੀਆਂ ਮੰਗਾਂ ਤੁਰੰਤ ਹੱਲ ਕੀਤੀਆਂ ਜਾਣ। ਤਲਵੰਡੀ ਸਾਬੋ ਤੋਂ ਲਖਵਿੰਦਰ ਨਥੇਹਾ ਦੀ ਰਿਪੋਰਟ।